ਅਕਾਲੀ ਦਲ ਅਤੇ ਹਲਕਾ ਫਿਲੌਰ ਦੇ ਵਿਧਾਇਕ ਪਦ ਤੋਂ ਅਸਤੀਫਾ ਦੇਣ ਵਾਲੇ ਦਲਿਤ ਨੇਤਾ ਅਵਿਨਾਸ਼ ਚੰਦਰ ਦਾ ਕਹਿਣਾ ਹੈ ਕਿ ਉਹਨਾਂ ਦੇ ਅਸਤੀਫੇ ਦਾ ਅਸਰ ਪਾਰਟੀ ਨੂੰ ਛੇਤੀ ਹੀ ਪਤਾ ਚੱਲ ਜਾਵੇਗਾ। ਜਲੰਧਰ ਵਿਖੇ Jagbani ਨਾਲ ਗੱਲਬਾਤ ਕਰਦਿਆਂ ਸਾਬਕਾ ਵਿਧਾਇਕ ਨੇ ਕਿਹਾ ਕਿ ਉਹ ਛੇਤੀ ਹੀ ਆਪਣੀ ਰਣਨੀਤੀ ਦਾ ਖੁਲਾਸਾ ਕਰਨਗੇ।
ਇੰਪੈਕਟ ਲੋਕ ਦੱਸਣਗੇ ਜੀ ਤੁਹਾਨੂੰ, ਮੈਂ ਆਪਣੇ ਮੂੰਹ ਕੀ ਦੱਸਾਂ, ਕਿਉਂਕਿ ਦੁਆਬੇ ਦੇ ਅੰਦਰ ਲੋਕ ਬਹੁਤ ਸਮਝਦਾਰ ਆ। ਉਹਨਾਂ ਨੂੰ ਆਪਣੇ ਹੱਕਾਂ ਦਾ, ਆਪਣੇ ਉਹਨਾਂ ਨੂੰ ਲੀਡਰਾਂ ਦਾ ਸਾਰਾ ਪਤਾ ਆ, ਕੌਣ ਕਿਹੜਾ ਲੀਡਰ ਕਿਸ ਮੁਤੱਲਕ ਗੱਲ ਕਰਦਾ, ਕਮਿਊਨਿਟੀ ਦੀ ਗੱਲ ਕੌਣ ਕਰਨ ਵਾਲਾ ਬੰਦਾ, ਦੂਜੀਆਂ ਗੱਲਾਂ ਕੌਣ ਕਰਨ ਵਾਲੇ ਬੰਦੇ, ਲਿਫਾਫੇਬਾਜ਼ੀ ਕਰਨ ਵਾਲੇ ਕਿਹੜੇ ਬੰਦੇ ਆ, ਝੂਠੇ ਲਾਰੇ ਲਾਉਣ ਵਾਲੇ ਕਿਹੜੇ ਬੰਦੇ, ਸਭ ਪਤਾ ਲੋਕਾਂ ਨੂੰ। ਪੜ੍ਹੇ ਲਿਖਿਆ ਸਮਾਜ ਆ, ਸ਼ਡਿਊਲਡ ਕਾਸਟ ਸਮਾਜ ਦੁਆਬੇ ਦੇ ਅੰਦਰ ਪੰਜਾਹ ਪਰਸੈਂਟ ਤੋਂ ਉੱਤੇ ਆ ਔਰ ਸਾਰੇ ਪੜ੍ਹੇ ਲਿਖੇ ਆ, ਸੋਚ ਰੱਖਦੇ ਆ, ਸਮਝ ਰੱਖਦੇ ਆ, ਅੰਬੇਡਕਰਵਾਦ ਉਹਨਾਂ ਦੇ ਅੰਦਰ ਆ, ਉਹਨਾਂ ਨੂੰ ਪਤਾ ਆ।
ਦੁਆਬਾ ਬੈਲਟ ਨੂੰ ਜਿੱਥੇ ਦਲਿਤ ਵੋਟ ਬੈਂਕ ਵਾਲਾ ਮੰਨਿਆ ਜਾਂਦਾ ਹੈ, ਉੱਥੇ ਸੱਤਾਧਾਰੀ ਅਕਾਲੀ ਦਲ ਵੱਲੋਂ ਆਪਣੇ ਦੋ ਦਲਿਤ ਵਿਧਾਇਕਾਂ ਦੀ ਟਿਕਟ ਕੱਟ ਕੇ ਹੈਰਾਨੀਜਨਕ ਫੈਸਲਾ ਕੀਤਾ ਗਿਆ ਹੈ। ਜਲੰਧਰ ਤੋਂ ਚਿਰਾਗ ਸ਼ਰਮਾ, Jagbani ਟੀਵੀ।